ਸ਼ਨੀ ਨੀਚ ਦੇ ਕਾਰਨ ਹੋਣ ਕਰਕੇ ਤੁਸੀਂ ਆਪਣੀ ਗੱਲ ਤੋਂ ਮੁੱਕਰ ਜਾਓਗੇ।
ਅੱਛਾ, ਹਾਂ, ਠੀਕ ਹੈ।
ਇਹ ਤੁਸੀਂ ਉੱਥੇ ਪਤਾ ਕਰ ਸਕਦੇ ਇਸ ਬੰਦੇ ਦਾ ਸ਼ਨੀ ਨੀਚ ਦਾ। ਉਹਨੇ ਜੋ ਗੱਲ ਕਹਿਤੀ ਨਾ, ਉਸ ਗੱਲ ਤੇ ਖੜਦਾ ਨਹੀਂ।
ਹੂੰ
ਸ਼ਨੀ ਦੂਸਰੇ ਘਰ 'ਚ ਹੋਵੇ ਕਿਸੇ ਵੀ ਲੇਡੀ ਦਾ, ਤੁਸੀਂ ਉਹਦਾ ਵਿਆਹ ਕਰ ਦਿਓ, ਵਿਆਹ ਕਰ ਦਿਓ ਲੋਹੇ ਵਪਾਰੀ ਵਾਲਿਆਂ ਦੇ ਘਰਾਂ 'ਚ, ਜਿਨ੍ਹਾਂ ਦਾ ਕੋਈ ਲੋਹੇ ਦਾ ਵਪਾਰ ਹੋਵੇ, ਜਾਣ ਸਾਰ ਵਿਧਵਾ ਯੋਗ ਬਣ ਜਾਣਾ, ਨੁਕਸਾਨ ਹੋ ਜਾਣਾ
ਹੂੰ ਓਹੋ, ਅੱਛਾ। ਹੋਇਆ ਇੱਦਾਂ, ਦੇਖਿਆ ਤੁਸੀਂ?
ਬਹੁਤ। ਮੇਰੇ ਮੈਂ ਤਿੰਨ ਕੇਸ ਦੇਖੇ ਆ ਤੇ ਮੈਂ ਬਹੁਤ ਡਰਦੀ ਹਾਂ। ਸ਼ਨੀ ਦੋ ਵਾਲੀ ਕੁੰਡਲੀ ਮੈਂ ਨਹੀਂ ਮਿਲਾਉਂਦੀ, ਚਾਹੇ ਕੋਈ ਮੈਨੂੰ ਦੋ ਲੱਖ ਰੁਪਏ ਵੀ ਦੇ ਵੀ ਸਾਡੀ ਕੁੰਡਲੀ ਮਿਲਾ ਦਿਓ, ਮੈਂ ਜਵਾਬ ਦੇ ਦਿੰਦੀ ਵੀ ਮੈਂ ਸ਼ਨੀ ਦੋ ਵਾਲੀ ਕੁੰਡਲੀ ਨਹੀਂ ਮਿਲਾ ਸਕਦੀ।
ਹੂੰ।
ਸ਼ਨੀ ਪੰਜ ਆ ਗਿਆ, ਉੱਥੇ ਤੁਹਾਡੀ ਔਲਾਦ ਨੂੰ ਨੁਕਸਾਨ ਹੈ, ਔਲਾਦ ਹੁੰਦੀ ਨਹੀਂ। ਮੈਂ ਦੇਖਿਆ ਬੇਟੇ ਦਾ ਯੋਗ ਨਹੀਂ ਬਣਦਾ। ਇੱਥੇ ਕਿਹਾ ਜਾਂਦਾ ਬੱਚੇ ਖਾਣ ਵਾਲਾ ਸੱਪ ਸ਼ਨੀ, ਉੱਥੇ ਤੁਹਾਡੇ ਬੇਟੇ ਹੋਣ ਦਾ ਯੋਗ ਨਹੀਂ ਰਹਿੰਦਾ।
ਅੱਛਾ। ਹੂੰ ਹੂੰ ਹੂੰ
ਇਹਦੀ ਸਿੰਪਲ ਰੈਮਡੀ ਹੈ, ਦਸ ਬਦਾਮ ਲਓ, ਸ਼ਿਵਲਿੰਗ ਤੇ ਚੜਾ ਦਿਓ, ਪੰਡਤ ਜੀ ਨੂੰ ਕਹੋ ਪੰਜ ਬਦਾਮ ਤੁਹਾਨੂੰ ਵਾਪਸ ਦੇ ਦੇਣ, ਪੀਲੇ ਕੱਪੜੇ 'ਚ ਬੰਨ੍ਹ ਕੇ ਰੱਖ ਦਿਓ, ਉੱਥੇ ਤੁਹਾਡਾ ਸ਼ਨੀ ਸਹੀ ਚੱਲਣਾ ਸ਼ੁਰੂ ਹੋ ਜਾਊ।
ਹੂੰ।
ਸ਼ਨੀ ਨੀਚ ਦੇ ਕਾਰਨ ਹੋਣ ਕਰਕੇ ਤੁਸੀਂ ਆਪਣੀ ਗੱਲ ਤੋਂ ਮੁੱਕਰ ਜਾਓਗੇ।
ਅੱਛਾ, ਹਾਂ, ਠੀਕ ਹੈ।
ਇਹ ਤੁਸੀਂ ਉੱਥੇ ਪਤਾ ਕਰ ਸਕਦੇ ਇਸ ਬੰਦੇ ਦਾ ਸ਼ਨੀ ਨੀਚ ਦਾ। ਉਹਨੇ ਜੋ ਗੱਲ ਕਹਿਤੀ ਨਾ, ਉਸ ਗੱਲ ਤੇ ਖੜਦਾ ਨਹੀਂ।
ਹੂੰ ਹੂੰ ਹੂੰ
ਕਿਸੇ ਦੇ ਪੈਸੇ ਦੇਣੇ, ਮੁੱਕਰ ਜਾਣਾ ਵੀ ਮੈਂ ਤਾਂ ਦੇਣੀ ਨਹੀਂ, ਉੱਥੇ ਤੁਹਾਡਾ ਸ਼ਨੀ ਨੀਚ ਦਾ।
ਹੂੰ। ਔਰ ਇੱਕ ਇੱਕ ਕਿਹਾ ਜਾਂਦਾ ਕਿ ਕੁਝ ਲੋਕ ਨੇ ਜਿਹੜੇ ਲਾਈਫ ਦੇ ਵਿੱਚ ਬਹੁਤ ਲੇਟ ਸੈੱਟ ਹੁੰਦੇ ਨੇ, ਉਹ ਉਹ ਸ਼ਨੀ ਕਰਕੇ ਹੁੰਦਾ?
ਹੂੰ ਨਹੀਂ, ਉਹ ਤੁਹਾਡੀ ਦਸ਼ਾ ਤੇ ਡਿਪੈਂਡ ਕਰਦਾ, ਤੁਹਾਡੀ ਦਸ਼ਾ ਕਿਹੜੀ ਚੱਲ ਰਹੀ ਹੈ
ਦਸ਼ਾ ਤੇ। ਹੂੰ। ਜਿਵੇਂ ਐਵੇਂ ਆਮ ਕਿਹਾ ਜਾਂਦਾ ਕਿ ਜੇ ਸ਼ਨੀ ਤੁਹਾਡਾ ਵਧੀਆ ਤਾਂ ਤੁਸੀਂ ਚਾਲੀ ਸਾਲ ਤੋਂ ਬਾਅਦ ਸੈੱਟ ਹੁੰਦੇ ਹੋ, ਜੇ ਕੋਈ ਕਿਹੜਾ ਗ੍ਰਹਿ ਵਾ ਤਾਂ ਤੁਸੀਂ ਬਹੁਤ ਅਰਲੀ ਸੈੱਟ ਹੋ ਜਾਂਦੇ ਹੋ।
ਜੀ। ਨਹੀਂ ਨਹੀਂ, ਸ਼ਨੀ ਤੋਂ ਇੰਨਾ ਡਰਨ ਦੀ ਲੋੜ ਨਹੀਂ, ਸ਼ਨੀ ਸਾਰੇ ਘਰਾਂ 'ਚ ਹੀ ਚੰਗੇ ਸਮਝੇ ਜਾਂਦੇ ਨੇ, ਡਿਪੈਂਡ ਕਰਦਾ ਤੁਹਾਡੇ ਕਰਮਾਂ ਤੇ, ਹੈ ਨਾ।
ਹੂੰ। ਠੀਕ ਹੈ।
ਸ਼ਨੀ ਲਗਨ 'ਚ, ਮੈਂ ਤੁਹਾਨੂੰ ਸ਼ਨੀ ਦੇ ਬਾਰਾਂ ਘਰਾਂ ਦੀ ਡੈਫੀਨੇਸ਼ਨ ਦਿੰਦੀ ਹਾਂ।
ਹੂੰ।
ਸ਼ਨੀ ਲਗਨ 'ਚ ਬੈਠੇ ਨੇ, ਕਦੇ ਮਾੜਾ ਨਹੀਂ ਕਰਦੇ, ਬਸ ਤੁਹਾਨੂੰ ਰਿਜ਼ਲਟ ਲੇਟ ਆਉਣਗੇ।
ਠੀਕ ਹੈ।
ਸ਼ਨੀ ਜਦੋਂ ਰਿਜ਼ਲਟ ਲੇਟ ਕਰਦਾ, ਤੁਹਾਡੀ ਪੜ੍ਹਾਈ ਦੇ ਵਿੱਚ ਰਿਜ਼ਲਟ ਲੇਟ ਆਉਂਦੇ, ਬਿਜ਼ਨਸ 'ਚ, ਉਹ ਤੁਸੀਂ ਉਹਨੇ ਕਿਹਾ ਨਾ ਵੀ ਲੇਟ ਸੈੱਟ ਹੁੰਦੇ ਨੇ।
ਹੂੰ ਹੂੰ।
ਜਿਨ੍ਹਾਂ ਦਾ ਸ਼ਨੀ ਲਗਨ 'ਚ ਹੈ ਨਾ ਜੀ, ਉਹ ਫੋਰਟੀ ਟੂ ਇਅਰਸ ਜਾ ਕੇ ਸੈੱਟ ਹੁੰਦੇ ਨੇ।
ਠੀਕ ਹੈ। ਹੂੰ
ਉੱਥੇ ਉਹਨਾਂ ਦੀ ਪ੍ਰਾਪਰਟੀ ਬਣਨੀ ਸ਼ੁਰੂ ਹੁੰਦੀ ਹੈ, ਉੱਥੇ ਉਹਨਾਂ ਦਾ ਸਾਰਾ ਕੁਝ ਬਣਨਾ ਸ਼ੁਰੂ ਹੋ ਜਾਂਦਾ ਹੈ।
ਹੂੰ
ਸ਼ਨੀ ਲਗਨ ਵਾਲੇ ਜਦੋਂ ਉਹਨਾਂ ਦੀ ਮੈਰਿਜ ਹੋਊਗੀ, ਸੱਤਵਾਂ ਘਰ ਜਾਗ ਪਊ ਸ਼ਨੀ ਦੀ ਦ੍ਰਿਸ਼ਟੀ ਨਾਲ।
ਹੂੰ। ਅੱਛਾ।
ਜਦੋਂ ਉਹਨਾਂ ਦੇ ਆਨੰਦ ਕਾਰਜ ਹੋ ਗਏ, ਫੇਰੇ ਹੋ ਗਏ, ਤਾਂ ਉਹਨਾਂ ਦੀਆਂ ਤਰੱਕੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਹੂੰ ਹੂੰ।
ਸ਼ਨੀ ਮਾੜਾ ਸਮਝਿਆ ਜਾਂਦਾ ਦੂਜੇ ਘਰ 'ਚ, ਖਾਸ ਕਰ ਲੇਡੀ ਦਾ।
ਅੱਛਾ।
ਸ਼ਨੀ ਦੂਸਰੇ ਘਰ 'ਚ ਹੋਵੇ ਕਿਸੇ ਵੀ ਲੇਡੀ ਦਾ, ਤੁਸੀਂ ਉਹਦਾ ਵਿਆਹ ਕਰ ਦਿਓ, ਵਿਆਹ ਕਰ ਦਿਓ ਲੋਹੇ ਵਪਾਰੀ ਵਾਲਿਆਂ ਦੇ ਘਰਾਂ 'ਚ, ਜਿਨ੍ਹਾਂ ਦਾ ਕੋਈ ਲੋਹੇ ਦਾ ਵਪਾਰ ਹੋਵੇ, ਜਾਣ ਸਾਰ ਵਿਧਵਾ ਯੋਗ ਬਣ ਜਾਣਾ, ਨੁਕਸਾਨ ਹੋ ਜਾਣਾ
ਹੂੰ। ਓਹੋ, ਅੱਛਾ। ਹੋਇਆ ਇੱਦਾਂ, ਦੇਖਿਆ ਤੁਸੀਂ?
ਬਹੁਤ। ਮੇਰੇ ਮੈਂ ਤਿੰਨ ਕੇਸ ਦੇਖੇ ਆ ਤੇ ਮੈਂ ਬਹੁਤ ਡਰਦੀ ਹਾਂ। ਸ਼ਨੀ ਦੋ ਵਾਲੀ ਕੁੰਡਲੀ ਮੈਂ ਨਹੀਂ ਮਿਲਾਉਂਦੀ, ਚਾਹੇ ਕੋਈ ਮੈਨੂੰ ਦੋ ਲੱਖ ਰੁਪਏ ਵੀ ਦੇ ਵੀ ਸਾਡੀ ਕੁੰਡਲੀ ਮਿਲਾ ਦਿਓ, ਮੈਂ ਜਵਾਬ ਦੇ ਦਿੰਦੀ ਵੀ ਮੈਂ ਸ਼ਨੀ ਦੋ ਵਾਲੀ ਕੁੰਡਲੀ ਨਹੀਂ ਮਿਲਾ ਸਕਦੀ, ਕਿਉਂਕਿ ਸਾਨੂੰ ਪਤਾ ਹੈ।
ਹੂੰ ਹੂੰ। ਉਹ ਉਹ ਫਿਰ ਕੀ ਕਰਨ?
ਤੁਹਾਨੂੰ ਹੁਣੇ ਆਪਾਂ ਸ਼ੁੱਕਰ ਰਾਹੂ ਦੀ ਗੱਲ ਕੀਤੀ ਸੀ ਨਾ, ਜਿਹੜਾ ਤੁਹਾਨੂੰ ਪਤਾ ਲੱਗਦਾ ਤੁਹਾਡੇ ਬੱਚੇ ਦੀ ਕੁੰਡਲੀ 'ਚ ਸ਼ਨੀ ਦੋ ਹੈ, ਤਰਤਾਲੀ ਦਿਨ ਨੰਗੇ ਪੈਰ ਗੁਰਦੁਆਰੇ ਜਾਣਾ ਜਾਂ ਮੰਦਰ ਜਾਣਾ, ਦਹਿਲੀਜ਼ 'ਤੇ ਨੱਕ ਰਗੜਨਾ, ਦੇਹਲੀ ਜਿਹਨੂੰ ਆਪਾਂ ਕਹਿੰਦੇ, ਗੁਰਦੁਆਰਾ ਸਾਹਿਬ ਦੀ ਦੇਹਲੀ ਹੋਈ, ਮੰਦਰ ਦੀ ਦੇਹਲੀ ਹੋਈ, ਉੱਥੇ ਨੱਕ ਰਗੜਾ ਤਰਤਾਲੀ ਦਿਨ।
ਹੂੰ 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 ਹੂੰ
ਤਾਂ ਇਹ ਯੋਗ ਠੀਕ ਹੁੰਦਾ।
ਫਿਰ ਕਈ ਵਾਰ ਦੇਖਿਆ ਤੁਸੀਂ ਬਦ- ਬਦਲਦਾ ਯੋਗ?
ਬਿਲਕੁਲ ਦੇਖਿਆ ਜੀ।
ਅੱਛਾ।
ਮੈਂ ਤੁਹਾਡੇ ਨਾਲ ਜਿੰਨੀਆਂ ਵੀ ਗੱਲਾਂ ਕੀਤੀਆਂ ਨੇ, ਮੈਂ ਆਪਣੇ ਨਿੱਜੀ ਪ੍ਰੈਕਟੀਕਲ ਤੇ ਕੀਤੀਆਂ, ਜੋ ਮੈਂ ਆਪ ਦੇਖਿਆ ਮੇਰੇ ਕਲਾਇੰਟ ਨੇ।
ਹੂੰ ਹੂੰ
ਸ਼ਨੀ ਤੀਸਰੇ ਘਰ ਆਜੂ, ਬੁੱਧ ਦੇ ਘਰ 'ਚ ਆ ਗਿਆ, ਬਿਜ਼ਨਸ ਨੂੰ ਅਪ ਡਾਊਨ ਕਰੂਗਾ, ਜਿੱਦਾਂ ਇੱਕ ਬਲਬ ਜਗਦਾ ਬੁਝਦਾ ਐਦਾਂ ਕਰਨਾ ਸ਼ੁਰੂ ਕਰ ਦਊ।
ਹੂੰ ਹੂੰ ਅੱਛਾ, ਠੀਕ ਹੈ।
ਉਹਦੀ ਇੱਕ ਸਿੰਪਲ ਜਿਹੀ ਰੈਮਡੀ ਹੈ, ਤੁਸੀਂ ਕਾਲੇ ਚਨੇ ਰਾਤ ਨੂੰ ਭਿਉਂਵੋ, ਸਵੇਰੇ ਤਰਤਾਲੀ ਦਿਨ ਬੱਕਰੀ ਨੂੰ ਖਿਲਾ ਦਿਓ, ਤੁਹਾਡਾ ਸ਼ਨੀ ਉੱਥੇ ਕਾਮਯਾਬ ਹੋਣਾ ਸ਼ੁਰੂ ਹੋ ਜੂ, ਤੁਹਾਡੇ ਵਪਾਰ 'ਚ ਵਾਧਾ ਕਰਨਾ ਸ਼ੁਰੂ ਕਰ ਦੂ।
ਹੂੰ ਹੂੰ ਠੀਕ ਹੈ।
ਸ਼ਨੀ ਚੌਥੇ ਘਰ 'ਚ ਆ ਗਿਆ, ਡਿਪਰੈਸ਼ਨ ਜ਼ੋਨ 'ਚ ਆ ਗਿਆ, ਕਰਕ ਰਾਸ਼ੀ 'ਚ ਬੈਠ ਗਿਆ, ਉੱਥੇ ਤੁਹਾਨੂੰ ਡਿਪਰੈਸ਼ਨ ਦੇਣਾ ਸ਼ੁਰੂ ਕਰ ਦਿੰਦਾ, ਖਾਲੀਪਨ, ਦਿਸ਼ਾਹੀਨ ਜ਼ਿੰਦਗੀ ਲੱਗਣ ਲੱਗ ਜਾਂਦੀ ਹੈ।
ਹੂੰ ਹੂੰ
ਉੱਥੇ ਤੁਸੀਂ ਸਭ ਤੋਂ ਪਹਿਲਾਂ ਉੱਥੇ ਬਣਦਾ ਬਲਾਈਂਡ ਹੋਰੋਸਕੋਪ। ਦਸਵਾਂ ਤੇ ਚੌਥਾ ਘਰ ਜਿੱਥੇ ਸ਼ਨੀ ਆ ਗਏ, ਉਹ ਬਲਾਈਂਡ ਹੋਰੋਸਕੋਪ ਬਣਦਾ, ਇਹਨੂੰ ਕਹਿੰਦੇ ਅੰਨਾ ਟੇਵਾ, ਜਿੱਥੇ ਸਾਡੇ ਪਲੈਨਟ ਕੰਮ ਨਹੀਂ ਕਰਦੇ।
ਹੂੰ ਹੂੰ
ਇੱਥੇ ਸਾਡਾ ਪਹਿਲੀ ਰੈਮਡੀ, ਸਿੰਪਲ ਰੈਮਡੀ ਹੈ, ਬਲਾਈਂਡ ਪਰਸਨ ਨੂੰ ਖਾਣਾ ਖਿਲਾਉਣਾ ਹੈ, ਘੱਟੋ ਘੱਟ ਚਾਰ, ਵੱਧੋ ਵੱਧ ਦਸ ਦਿਨ 'ਚ ਖਿਲਾਉਣਾ ਹੈ। ਤੇ ਰਾਤ ਨੂੰ ਕਦੇ ਵੀ ਜ਼ਿੰਦਗੀ 'ਚ ਤੁਸੀਂ ਦੁੱਧ ਚਾਵਲ ਨਹੀਂ ਖਾਣੇ, ਦੁੱਧ ਚਾਵਲ ਦਾ ਸੇਵਨ ਬੰਦ ਕਰ ਦਿਓ ਰਾਤ ਨੂੰ।
ਰਾਤ ਨੂੰ, ਅੱਛਾ।
ਬਿਲਕੁਲ, ਸ਼ਨੀ ਤੁਹਾਡਾ ਉੱਥੇ ਕੰਮ ਕਰਨਾ ਸ਼ੁਰੂ ਕਰ ਦੂ।
ਹੂੰ
ਸ਼ਨੀ ਪੰਜ ਆ ਗਿਆ, ਉੱਥੇ ਤੁਹਾਡੀ ਔਲਾਦ ਨੂੰ ਨੁਕਸਾਨ ਹੈ, ਔਲਾਦ ਹੁੰਦੀ ਨਹੀਂ। ਮੈਂ ਦੇਖਿਆ ਬੇਟੇ ਦਾ ਯੋਗ ਨਹੀਂ ਬਣਦਾ। ਇੱਥੇ ਕਿਹਾ ਜਾਂਦਾ ਬੱਚੇ ਖਾਣ ਵਾਲਾ ਸੱਪ ਸ਼ਨੀ, ਉੱਥੇ ਤੁਹਾਡੇ ਬੇਟੇ ਹੋਣ ਦਾ ਯੋਗ ਨਹੀਂ ਰਹਿੰਦਾ।
ਅੱਛਾ। ਹੂੰ ਹੂੰ ਹੂੰ
ਇਹਦੀ ਸਿੰਪਲ ਰੈਮਡੀ ਹੈ, ਦਸ ਬਦਾਮ ਲਓ, ਸ਼ਿਵਲਿੰਗ ਤੇ ਚੜਾ ਦਿਓ, ਪੰਡਤ ਜੀ ਨੂੰ ਕਹੋ ਪੰਜ ਬਦਾਮ ਤੁਹਾਨੂੰ ਵਾਪਸ ਦੇ ਦੇਣ, ਪੀਲੇ ਕੱਪੜੇ 'ਚ ਬੰਨ੍ਹ ਕੇ ਰੱਖ ਦਿਓ, ਉੱਥੇ ਤੁਹਾਡਾ ਸ਼ਨੀ ਸਹੀ ਚੱਲਣਾ ਸ਼ੁਰੂ ਹੋ ਜਾਊ।
ਹੂੰ
ਸ਼ਨੀ ਛੇ ਸਭ ਤੋਂ ਵਧੀਆ, ਜਿੰਨੇ ਰੀਅਲ ਸਟੇਟ ਵਾਲੇ ਵੱਡੇ ਵਪਾਰੀ ਨੇ, ਜਿੰਨੇ ਵੀ ਜਿਨ੍ਹਾਂ ਦਾ ਪ੍ਰਾਪਰਟੀ ਦਾ ਬਹੁਤ ਅੱਛਾ ਕੰਮ ਹੈ, ਸ਼ਨੀ ਛੇ ਵਾਲੇ ਹੋਣਗੇ।
ਹੂੰ ਹੂੰ ਛੇ ਦੇ ਵਿੱਚ ਹੋਊਗਾ। ਹੂੰ
ਛੇ 'ਚ ਜਿਨ੍ਹਾਂ ਦਾ ਸ਼ਨੀ ਛੇ 'ਚ ਆ, ਬਹੁਤ ਤਕੜੇ ਪ੍ਰਾਪਰਟੀ ਡੀਲਰ ਹੁੰਦੇ ਆ ਤੇ ਪ੍ਰਾਪਰਟੀ ਦਾ ਕੰਮ 'ਚੋਂ ਕਰੋੜਾਂ ਰੁਪਈਆ ਕਮਾਉਂਦੇ ਨੇ।
ਹੂੰ
ਮੇਰੇ ਕੋਲ ਕਈ ਲੋਕ ਆਉਂਦੇ ਨੇ ਤੇ ਮੈਂ ਉਹਨਾਂ ਨੂੰ ਇੱਕੋ ਹੀ ਸਲਾਹ ਦਿੰਦੀ ਵੀ ਤੁਸੀਂ ਪ੍ਰਾਪਰਟੀ ਦਾ ਕੰਮ ਕਿਉਂ ਨਹੀਂ ਕਰਦੇ, ਸ਼ਨੀ ਛੇ ਬੈਠਾ ਤੁਹਾਡਾ।
ਅੱਛਾ।
ਤੇ ਬਹੁਤ ਅੱਛੇ, ਬਹੁਤ ਚੰਡੀਗੜ੍ਹ ਬਹੁਤ ਇੱਦਾਂ ਦੇ ਮੇਰੇ ਕਲਾਇੰਟ ਹੈ ਜਿਨ੍ਹਾਂ ਦਾ ਰੀਅਲ ਸਟੇਟ ਦਾ ਕੰਮ ਹੈ ਤੇ ਬਹੁਤ ਤਰੱਕੀਆਂ ਕਰਦੇ ਨੇ।
ਹੂੰ
ਸ਼ਨੀ ਛੇ, ਇਹਦੀ ਸਿੰਪਲ ਰੈਮਡੀ ਹੈ, ਫੁੱਟਵੇਅਰ ਕਦੇ ਵੀ ਸ਼ਨੀਵਾਰ ਨੂੰ ਬਾਏ ਨਹੀਂ ਕਰਨੇ, ਬੈਲਟ ਤੇ ਪਰਸ, ਲੈਦਰ ਦੀ ਕੋਈ ਵੀ ਚੀਜ਼ ਤੁਸੀਂ ਬਾਏ ਨਹੀਂ ਕਰਨੀ ਓਨਲੀ ਫਰਾਈਡੇ।
ਅੱਛਾ। ਹੂੰ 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 ਹੂੰ,
ਸਾਰੀ ਜ਼ਿੰਦਗੀ ਸਿਰਫ ਸ਼ੁੱਕਰਵਾਰ ਨੂੰ ਖਰੀਦਣਾ, ਅਦਰ ਤੇ ਕੋਈ ਵੀ ਨਹੀਂ ਖਰੀਦਣਾ। ਤੇ ਰੋਸਟਡ ਬਦਾਮ ਨਾ ਖਾਓ ਕਦੇ ਵੀ, ਤੁਹਾਨੂੰ ਬਹੁਤ ਤਰੱਕੀਆਂ ਦਿੰਦਾ ਸ਼ਨੀ।
ਅੱਛਾ। ਠੀਕ ਹੈ।
ਸ਼ਨੀ ਸੱਤਵੇਂ ਘਰ ਦਾ ਮੈਰਿਜ ਲਾਈਫ ਨੂੰ ਥੋੜ੍ਹਾ ਡਿਸਟਰਬ ਕਰਦਾ, ਪਰ ਜਦੋਂ ਤੁਹਾਡੀ ਮੈਰਿਜ ਹੁੰਦੀ ਹੈ ਨਾ, ਆਨੰਦ ਕਾਰਜ ਹੋ ਜਾਣ ਜਾਂ ਫੇਰੇ ਹੋ ਜਾਣ, ਉਸ ਤੋਂ ਬਾਅਦ ਸ਼ਨੀ ਚੰਗੇ ਫਲ ਦੇਣਾ ਸ਼ੁਰੂ ਕਰਦਾ, ਸਪਾਊਸ ਨੂੰ ਸਰਕਾਰੀ ਨੌਕਰੀ ਵੀ ਦਿੰਦਾ।
ਹੂੰ ਅੱਛਾ।
ਸ਼ਨੀ ਸੱਤਵੇਂ ਘਰ ਦਾ ਸਪਾਊਸ ਨੂੰ ਤਰੱਕੀਆਂ ਬਹੁਤ ਦਿੰਦਾ।
ਹੂੰ
ਸ਼ਨੀ ਅੱਠਵੇਂ ਘਰ ਦਾ ਲੋਸ 'ਚ ਜਾਂਦਾ, ਇਹ ਤੁਹਾਨੂੰ ਨੁਕਸਾਨ ਦਊਗਾ।
ਹੂੰ ਠੀਕ ਹੈ।
ਸ਼ਨੀ ਨੌਵੇਂ ਘਰ ਦਾ ਪ੍ਰਾਪਰਟੀ ਤੇ ਪ੍ਰਾਪਰਟੀ ਦਿੰਦਾ ਜਾਊਗਾ ਤੁਹਾਨੂੰ, ਬਸ਼ਰਤੇ ਤੁਸੀਂ ਗੰਗਾ ਇਸ਼ਨਾਨ ਜ਼ਰੂਰ ਕਰ ਲਓ ਇੱਕ ਵਾਰੀ।
ਅੱਛਾ।
ਉੱਥੇ ਤੁਹਾਨੂੰ ਬਹੁਤ ਪ੍ਰਾਪਰਟੀ ਦਿੰਦਾ, ਤੁਹਾਨੂੰ ਆਪਣੇ ਆਪ ਸਮਝ ਨਹੀਂ ਆਉਂਦਾ ਵੀ ਮੇਰੀ ਪ੍ਰਾਪਰਟੀ ਕਿਹੜੇ ਕਿਹੜੇ ਸ਼ਹਿਰ 'ਚ ਪਈ ਹੈ। ਸ਼ਨੀ ਨੌ
ਅੱਛਾ, ਨੌ ਦਾ ਕੀ ਲਿੰਕ ਬਣ ਜਾਂਦਾ?
ਬ੍ਰਹਸਪਤੀ ਦੇ ਘਰ 'ਚ ਆ ਗਿਆ।
ਅੱਛਾ।
ਬ੍ਰਹਸਪਤੀ ਨਾਲ ਸ਼ਨੀ ਦਾ ਕੰਬੀਨੇਸ਼ਨ ਬਹੁਤ ਅੱਛਾ ਹੈ।
ਹੂੰ
ਤੁਹਾਨੂੰ ਖੇਤੀਬਾੜੀ ਵਾਲੀ ਜ਼ਮੀਨ, ਪਲਾਟ ਬਹੁਤ ਦੇਣੇ, ਬਣੇ ਬਣਾਏ ਮਕਾਨ ਘੱਟ ਦਊ ਤੁਹਾਨੂੰ, ਪਲਾਟ ਤੇ ਖੇਤੀਬਾੜੀ ਵਾਲੀ ਜ਼ਮੀਨ ਬਹੁਤ ਦਊ।
ਹੂੰ ਹੂੰ
ਸ਼ਨੀ ਨੌ। ਸ਼ਨੀ ਦਸ ਫੇਰ ਡਿਪਰੈਸ਼ਨ ਦਾ ਕਾਰਨ ਬਣ ਜਾਂਦਾ।
ਠੀਕ ਹੈ।
ਇੱਥੇ ਵੀ ਬਲਾਈਂਡ ਹੋਰੋਸਕੋਪ ਬਣਦਾ, ਇੱਥੇ ਵੀ ਤੁਹਾਨੂੰ ਬਲਾਈਂਡ ਨੂੰ ਖਾਣਾ ਖਿਲਾਉਣਾ ਪੈਂਦਾ।
ਹੂੰ
ਅੰਨਿਆਂ ਨੂੰ ਤੁਸੀਂ ਉਹ ਵਿਸਾਖੀਆਂ ਹੁੰਦੀਆਂ ਨਾ, ਵਿਸਾਖੀਆਂ ਦਾਨ ਕਰ ਦਿਓ, ਸਿੰਪਲ ਰੈਮਡੀ ਹੈ।
ਹਾਂਜੀ। ਹੂੰ
ਸ਼ਨੀ ਤੁਹਾਡਾ ਇੱਥੇ ਕੰਮ ਕਰਨਾ ਸ਼ੁਰੂ ਕਰ ਦੂ।
ਹੂੰ
ਸ਼ਨੀ ਗਿਆਰਾਂ ਫਿਰ ਬ੍ਰਹਸਪਤੀ ਦੇ ਨਾਲ ਕੰਬੀਨੇਸ਼ਨ ਬਣ ਗਿਆ, ਇਹਨੂੰ ਕਹਿੰਦੇ ਕਲਮ ਵਿਧਾਤਾ। ਇਹਦੀ ਸਿੰਪਲ ਰੈਮਡੀ ਹੈ, ਤੁਸੀਂ ਬੰਦ ਗਲੀ ਦਾ ਮਕਾਨ ਨਾ ਲਓ ਤੇ ਸ਼ਨੀ ਦਾ ਕੋਈ ਦਾਨ ਨਾ ਕਰੋ।
ਅੱਛਾ। ਹੂੰ
ਇਹ ਵੀ ਤੁਹਾਨੂੰ ਬਹੁਤ ਅੱਛਾ।
ਅੱਛਾ, ਐਵੇਂ ਹੁੰਦਾ ਕਿ ਸ਼ਨੀ ਦਾਨ ਨਹੀਂ ਕਰਨਾ?
ਸ਼ਨੀ ਗਿਆਰਾਂ ਵਾਲੇ ਨੂੰ ਸ਼ਨੀ ਦਾ ਦਾਨ ਨਹੀਂ ਕਰਨਾ ਬਿਲਕੁਲ।
ਠੀਕ ਹੈ।
ਸ਼ਨੀ ਨੌ ਵਾਲਾ ਤੇ ਸ਼ਨੀ ਗਿਆਰਾਂ ਵਾਲਾ, ਇਹ ਕਦੇ ਵੀ ਸ਼ਨੀ ਦਾ ਦਾਨ ਨਾ ਕਰੇ ਕਿਸੇ ਵੀ ਚੀਜ਼ ਦਾ, ਇਹ ਬਹੁਤ ਤਰੱਕੀਆਂ ਦਿੰਦਾ।
ਹੂੰ ਠੀਕ ਹੈ। ਹੂੰ ਹੂੰ
ਸ਼ਨੀ ਬਾਰਾਂ, ਇਹ ਵੀ ਬਿਹਤਰੀਨ ਸ਼ੇਸ਼ਨਾਗ ਮੰਨਿਆ ਜਾਂਦਾ। ਇਸ ਬੰਦੇ ਕੋਲ ਪ੍ਰਾਪਰਟੀ, ਸ਼ੋਰੂਮ, ਇਹ ਤੋਂ ਵੀ ਗਿਣਿਆ ਨਹੀਂ ਜਾਂਦਾ ਵੀ ਮੇਰੇ ਕੋਲ ਕਿੰਨੀ ਕੁ ਪ੍ਰਾਪਰਟੀ।